ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਥੇ ਆਪਾਂ ਲੌਂਗੋਵਾਲ ਖੜੇ ਆ। ਲੌਂਗੋਵਾਲ ਆਏ ਦੇ ਸੀ ਅ ਅੱਖਾਂ ਦੇ ਕੈਂਪ ਦੀ ਮਸ਼ਹੂਰੀ ਕਰਨ, ਮਤਲਬ ਮਸ਼ਹੂਰੀ ਆ ਗਿਆ ਸੇਵਾ ਕਰਨ। ਤੇ ਇੱਥੇ ਆ ਗਏ ਨੇ ਮਿਸਤਰੀ ਜਿਹੜੇ ਰੇੜੀਆਂ ਬਣਾਉਂਦੇ ਨੇਗੇ ਕੱਖ ਢੋਣ ਵਾਲੀਆਂ, ਠੀਕ ਆ। ਆਓ ਮੈਂ ਗੱਲਬਾਤ ਕਰਾਉਂਗਾ ਸਾਰੀ। ਤੇ ਆਹ ਦੇਖੋ, ਸੁਖਵਿੰਦਰ ਸਿੰਘ ਨਾਹਰ ਸਿੰਘ, ਠੀਕ ਹੈ, ਮੋਬਾਈਲ ਨੰਬਰ ਵਗੈਰਾ। ਆਓ ਮੈਂ ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਬੰਦੇ ਇੱਥੇ ਬਣਾਉਂਦੇ ਨੇ। ਜਿਹੜੇ ਬੰਦੇ ਲੈਣ ਆਏ ਨੇ। ਆਹ ਦੇਖੋ, ਇਹ ਮੁੰਡਾ ਬਣਾ ਰਿਹਾ ਰੇੜੀ, ਦੇਖੋ ਕਰ ਰਿਹਾ ਤਿਆਰ, ਠੀਕ ਹੈ ਨਹੀਂ? ਇਹ ਆਪਾਂ ਗੱਲਬਾਤ ਕਰਦੇ ਹਾਂ, ਗੁਰਪ੍ਰੀਤ ਸਿੰਘ ਖੜੇ ਨੇ ਉਰੇ। ਗੁਰਪ੍ਰੀਤ ਜੀ, ਤੁਸੀਂ ਤੁਹਾਡੇ ਇਹ ਪਰਿਵਾਰਾਂ ਚੋਂ ਨੇ, ਆ ਫੜੋ ਮਾਈਕ ਤੇ ਇਸ ਦੀ ਜਾਣਕਾਰੀ ਦਿਓ ਜਿਹੜੇ
ਹਾਂਜੀ। ਆਪਣੇ ਬਹੁਤ ਪੁਰਾਣੇ ਸੰਬੰਧ ਨੇ ਆਪਣੇ, ਅਸੀਂ ਮਿਸਤਰੀ ਭਾਈਚਾਰੇ ਹੀ ਆ ਗਏ। ਬਹੁਤ ਵਧੀਆ ਰੇੜੇ ਬਣਾਉਂਦੇ ਨੇ ਜੀ ਇਹ। ਪੁਰਾਣੇ ਨਾਹਰ ਸਿੰਘ ਜੀ ਕੁੰਦਨ ਵਾਲੇ ਵੱਜਦੇ ਨੇਗੇ।
ਹਾਂਜੀ ਹਾਂਜੀ।
ਹਾਂ ਜੀ, ਬਹੁਤ ਪੁਰਾਣਾ ਕੰਮ ਕਰ ਰਹੇ ਨੇਗੇ, ਸਭ ਤੋਂ ਪਹਿਲਾਂ ਚ ਤਸੱਲੀ ਬਖਸ਼ ਕੰਮ ਹੈਗਾ, ਇਹੀ ਜਿਹੀ ਗੱਲ ਨਹੀਂ ਹੈਗੀ। ਜੋ ਕਿ ਆਊਗਾ ਮਾਣ ਨਾਲ, ਉਹਦਾ ਮਾਣ ਸਤਿਕਾਰ ਜ਼ਰੂਰ ਕਰਾਂਗੇ, ਇਹੀ ਜਿਹੀ ਗੱਲ ਨਹੀਂ। ਰੇਟ ਮੌਕੇ ਦਾ ਹੋਊਗਾ, ਜਿਹੋ ਜਿਹਾ ਅਗਲਾ ਕੰਮ ਕਰਵਾਊਗਾ।
ਠੀਕ ਹੈ।
ਠੀਕ ਹੈ ਨਾ ਜੀ? ਉਹ ਨਹੀਂ ਲੁੱਟ ਖਸੁੱਟ ਨਹੀਂ ਹੈਗੀ ਕੰਮ ਦੇ ਵਿੱਚ ਕੋਈ ਵੀ। ਕੰਮ ਵਧੀਆ ਕਰਕੇ ਦੇਵਾਂਗੇ, ਰੇਟ ਵਾਜਬ ਨਾ ਹੋਣਗੇ।
ਕਿੱਥੇ ਕਿੱਥੇ ਆਉਣ ਲੋਕ?
ਡਰੇਨ ਦਾ ਪੁਲ ਨੇੜੇ ਸੁਨਾਮ ਰੋਡ ਤੇ ਜੀ, ਸੁਨਾਮ ਬਰਨਾਲਾ ਰੋਡ ਆ ਜਿਹੜਾ ਲੌਂਗੋਵਾਲ, ਡਰੇਨ ਦੇ ਪੁਲ ਤੇ ਆਂਗੇ।
ਠੀਕ ਹੈ ਜੀ।
ਹਾਂ ਜੀ।
ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸੰਗਰਾਮੀ ਕਲਾ ਕੇਂਦਰ ਦੀ ਟੀਮ ਹੈ ਆਈ ਹੋਈ ਅੱਜ ਲੌਂਗੋਵਾਲ ਵਿਖੇ ਅੱਖਾਂ ਦੇ ਕੈਂਪ ਦਾ ਪ੍ਰਚਾਰ ਕਰ ਰਹੇ ਸੀ। ਮੈਂ ਇੱਥੇ ਰੋਟੀ ਖਾਣ ਲੱਗਿਆ ਤੇ ਆਪਾਂ ਇੱਥੇ ਮਿਸਤਰੀ ਜੀ ਨੇ ਇੱਕ ਰੇਹੜੀਆਂ ਬਣਾ ਰਹੇ ਨੇ ਜਿਹੜੀਆਂ ਕੱਖਾਂ ਕੱਖ ਢੋਣ ਵਾਸਤੇ ਜਾਂ ਆਪਾਂ ਮੋਟਰਸਾਈਕਲ ਵਾਲੀ ਰੇਹੜੀ ਆ ਇਹ। ਆ ਤੁਸੀਂ ਦੇਖਦੇ ਹੋ ਫਿੱਟ ਕਰੀ ਖੜੀ ਆ ਰੇਹੜੀ, ਐ ਰੋਡ ਮੋਟਰਸਾਈਕਲ ਦੇ ਮਗਰ ਪੈ ਜਾਂਦੀ ਹੈ। ਇਹ ਜਿਹੜੇ ਮਿਸਤਰੀ ਨੇ ਕੰਮ ਕਰ ਰਹੇ ਨੇ, ਇਹਨਾਂ ਦੇ ਜਿਹੜੇ ਪੱਕੇ ਬੰਦੇ ਨੇ, ਉਹ ਗੱਲ ਕਰਾਉਂਦੇ ਆ। ਜਿਹੜੇ ਪੁਰਾਣੇ ਬੰਦੇ ਨੇ, ਇਹਨਾਂ ਦਾ ਨਾਮ ਵੀ ਸੋਚਿਆ, ਮੈਂ ਜਾਣਦਾ ਵੀ ਨਹੀਂ ਹੈਗਾ ਇਹਨਾਂ ਨੂੰ। ਸਰਦਾਰ ਸਾਹਿਬ, ਅਹ ਸਤਿ ਸ੍ਰੀ ਅਕਾਲ ਮਿਸਤਰੀ ਜੀ।
ਸਤਿ ਸ੍ਰੀ ਅਕਾਲ ਜੀ।
ਇੱਧਰ ਨੂੰ ਹੋਏ, ਸਿੱਧਾ ਹੋ ਜਾ ਮੇਰੇ ਕੋਲ। ਤੇ ਅਹ, ਪਹਿਲਾਂ ਤਾਂ ਆਪਦਾ ਨਾਮ ਦੱਸ ਦਿਓ ਤੁਹਾਡਾ।
ਨਾ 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 ਨਾਹਰ ਸਿੰਘ ਜੀ।
ਨਾਹਰ ਸਿੰਘ ਜੀ, ਤੁਸੀਂ ਆਹ ਜਿਹੜੀਆਂ ਰੇਹੜੀਆਂ ਬਣਾਉਂਦੇ ਹੋਗੇ, ਤੁਸੀਂ ਆਪਦੇ ਜਿਹੜੇ ਕਿਸਾਨ ਵੀਰ ਨੇ ਸਾਡੇ ਜਾਂ ਕੋਈ ਹੋਰ ਲੋੜਵੰਦ ਨੇ, ਤੇ ਇਹ ਕਿੱਥੇ ਲੈ ਕੇ ਆਉਣ ਤੇ ਕਿੱਥੇ ਕਿੱਥੇ ਆਉਣ ਤੁਹਾਡੇ ਕੋਲੇ?
ਹਾਂਜੀ, ਇਹ ਡਰੇਨ ਦਾ ਪੁਲ ਨੇੜੇ ਹੀ ਲੌਂਗੋਵਾਲ।
ਅੱਛਾ।
ਡਰੇਨ ਦਾ ਪੁਲ, ਸੁਨਾਮੀ ਪੱਤੀ।
ਸੁਨਾਮੀ ਪੱਤੀ ਹੈ।
ਡਰੇਨ ਦਾ ਪੁਲ।
ਹੋਰ ਫਿਰ ਇਹਦਾ ਰੇਟਾਂ ਰੂਟਾਂ ਦਾ ਕਿਵੇਂ ਆ ਵੀ ਕਿਹਾ ਜਾਊਗਾ?
ਇਹ ਜੀ ਹਿੱਸਾ ਹੁੰਦਾ ਮਰੂਤੀ ਦਾ ਮਗਰ ਗੱਡੀ ਦਾ।
ਅੱਛਾ।
ਮੂਹਰੇ ਹੁੰਦਾ ਦਸ ਨੰਬਰ ਟਾਇਰ।
ਪੰਜ ਤਿੰਨ ਸਾਈਜ਼ ਹੈ ਇਹਦਾ।
ਅੱਛਾ ਜੀ।
ਤਿੰਨ ਚੌੜੀ, ਪੰਜ ਫੁੱਟ ਲੰਬੀ।
ਹਾਂਜੀ ਹਾਂਜੀ।
ਹਾਂਜੀ।
ਹੋਰ ਦੱਸੋ ਸਾਰੀਆਂ, ਸਾਰੇ ਕੀ ਕੁਛ ਲੱਗਿਆ ਹੁੰਦਾ ਇੱਥੇ?
ਹੋਰ ਬੈੱਡ ਲੱਗਿਆ ਹੁੰਦਾ ਜੀ।
ਅੱਛਾ।
ਬੋਰਡ ਲੱਗਿਆ ਵਿੱਚ ਸਾਰਾ।
ਆਲੇ ਦੁਆਲੇ?
ਹਾਂ, ਬੋਰਡ ਦੀ ਬਣੀ ਸਾਰੀ, ਹਾਂਜੀ।
ਠੀਕ ਹੈ, ਰੇਟ ਰੂਟ ਵਾਜਬ ਹੈ?
ਰੇਟ ਵਾਜਬ ਜੀ।
ਜਿਹਾ ਜਿਹਾ ਸਮਾਨ
ਜਿਹਾ ਜਿਹਾ ਸਮਾਨ ਲੱਗੋ ਹੈ ਰੇਟ ਹੋ ਜੀ।
ਠੀਕ ਹੈ, ਬਹੁਤ ਸਾਰੇ ਲਿਆਂਦੇ ਲੋਕ ਉੱਥੋਂ।
ਹਾਂਜੀ, ਬਹੁਤ ਖਰੀਦਦੇ, ਬਹੁਤ ਦੂਰ ਤੱਕ ਜਾਂਦੀਆਂ ਬਣੀਆਂ ਜਿਹੜੀਆਂ।
ਹਾਂ, ਠੀਕ ਹੈ। ਭਾਈ ਉੱਥੇ ਸੱਦਾ ਦੇ ਦਿਓ ਫਿਰ। ਮੈਂ ਤੁਹਾਡਾ ਮੋਬਾਈਲ ਨੰਬਰ ਮੋਬਾਈਲ ਨੰਬਰ ਤੁਸੀਂ ਬੋਲੋਗੇ? ਚੱਲ ਮੈਂ ਪੁੱਛਦਾ।
ਮੈਂ ਮੈਂ ਬੋਲਦਾ ਨਾ।
ਹਾਂਜੀ, ਬੋਲੋ, ਤੁਹਾਡਾ ਮੋਬਾਈਲ ਨੰਬਰ ਦੱਸ ਦਿਓ।
ਜੀ ਮੇਰਾ ਪਚਾਨਵੇਂ ਨੌ ਸੌ ਛੱਬੀ ਅਠਾਸੀ ਇੱਕ ਸੌ ਛੱਬੀ।
ਹਾਂਜੀ। ਦੁਬਾਰੇ ਬੋਲੋ।
ਪਚਾਨਵੇਂ ਨੌ ਸੌ ਛੱਬੀ ਅਠਾਸੀ ਇੱਕ ਸੌ ਛੱਬੀ।
ਦੋਸਤੋ, ਆਪਾਂ ਮਿਸਤਰੀ ਨਾਲ ਗੱਲਬਾਤ ਕਰੀ ਹੈ, ਠੀਕ ਆ ਨਹੀਂ? ਤੇ ਆਪਾਂ ਆ ਚਲਾ ਕੇ ਦਿਖਾਏ ਬਾਈ ਰੇੜੀ ਬਣੀ ਹੈ। ਆ ਇਸ ਤਰ੍ਹਾਂ ਇਹ ਭਾਈ ਚੱਲਦੀ ਹੈ, ਠੀਕ ਆ ਨਹੀਂ? ਆਹ ਦੇਖੋ, ਜਦੋਂ ਮਰ ਜਾਂਦੀ ਹੈ ਨਾ ਗੂੰਜਦੀ। ਤੇ ਲੋੜਵੰਦ ਜਿਹੜੇ ਅਹ, ਸਾਡੇ ਦੋਸਤ ਮਿੱਤਰ ਨੇ, ਇਹਨੂੰ ਅਹ, ਕੰਡੇ ਵਾਸਤੇ ਉਹ ਲਿਜਾ ਸਕਦੇ ਹੋ ਤੁਸੀਂ।
ਬਹੁਤ ਪਸੰਦ ਕਰਦੇ ਜੀ।
ਅਹ ਤੇ ਬਹੁਤ ਸਟੈਂਡਰਡ ਦੀ ਬਣੀ ਹੋਈ ਹੈ, ਸੋਹਣੀ ਲੱਗਦੀ ਹੈ ਵੀ ਹਿੱਸਾ ਦਾ ਮਰੂਤੀ ਦਾ ਇਹ। ਤੇ ਵੱਧ ਤੋਂ ਵੱਧ ਇਹਨੂੰ ਖਰੀਦੋ, ਨਾਲੇ ਜਿਹੜੇ ਕਿਰਤੀ ਲੋਕ ਨੇ, ਨਾਲੇ ਕਿਰਤੀਆਂ ਦੀ ਮਦਦ ਹੋ ਜਾਂਦੀ ਹੈ ਕਿ ਹੱਥੀਂ ਜਿਹੜਾ ਕੰਮ ਕਰਦਾ ਬੰਦਾ।
ਇਹ ਕੰਮ ਬਹੁਤ ਵਧੀਆ ਕਰਕੇ ਦਿੰਦੇ ਨੇ ਜੀ।
ਆ ਤੁਸੀਂ ਮੈਂ ਅੰਦਰ ਵੀ ਦਿਖਾ ਦਿੰਦਾ। ਆ ਦੇਖ, ਆਪਾਂ ਗੇੜਾ ਦੇ ਕੇ ਦੇਖਿਆ, ਬਹੁਤ ਵਧੀਆ ਬਣਾ ਲਓ ਬਾਈ। ਓਕੇ, ਆ ਦੇਖੋ, ਸਾਰੇ ਹੱਥੀਂ ਕੰਮ ਕਰਦੇ ਨੇ, ਹੱਥਾਂ ਦੇ ਹੁਣ ਫਿਰ ਕਿਰਤੀਆਂ ਦੇ ਕਿਵੇਂ ਅੱਟਣ ਪੈਂਦੇ ਨੇਗੇ। ਆਹ ਸਾਡੀ ਵਰਕਸ਼ਾਪ ਹੈ, ਪੁਰਾਣਾ ਹੈਗਾ। ਇਸ ਕਿਰਤ ਨਾਲ ਜੁੜੋ ਤੇ ਕਿਰਤੀਆਂ ਦੀ ਮਦਦ ਹੁੰਦੀ ਹੈ। ਇਸ ਨਾਲ ਜੇ ਆਪਾਂ ਕੋਈ ਖਰੀਦ ਕੇ ਲਿਜਾਵਾਂਗੇ, ਵੱਡੀਆਂ ਇੰਡਸਟਰੀਆਂ ਨਾਲੋਂ ਜਿਹੜਾ ਬੰਦਾ ਹੱਥੀਂ ਕੰਮ ਕਰਦਾ ਹੈ, ਉਹਦੇ ਤੋਂ ਖਰੀਦਣੀ ਚਾਹੀਦੀ ਹੈ ਚੀਜ਼। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨੂੰ, ਕਿਸਾਨਾਂ ਨੂੰ, ਜਿਹਨਾਂ ਨੂੰ ਵੀ ਲੋੜ ਆ ਇਹ ਰੇਹੜੀ ਇੱਥੋਂ ਖਰੀਦ ਕੇ ਲਿਜਾਣ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।